ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਓਰੀਜਨਲ ਜੌਣਾ ਮੋੜ, ਉਹਦੀ ਸਮਾਧ ਤੇ, ਯਾਦਗਾਰ ਜੱਟ ਜੌਣਾ ਮੋੜ, ਜਿਹੜਾ ਕਿ ਸੁਨਾਮ ਏਰੀਆ ਦੇ ਵਿੱਚ ਪੈਂਦਾ ਗਾ। ਅੱਜ ਆਪਾਂ ਕਰਾਉਣੇ, ਦਿਖਾਉਣੇ ਉਹਦੀ ਫੋਟੋ ਤੁਹਾਨੂੰ। ਆਹ ਗੁਰੂ ਘਰ ਦੇ ਨੇੜੇ ਹੈ ਜੀ ਉਹਦੀ ਜੌਣੇ ਮੋੜ ਦੀ ਸਮਾਧ। ਉਹ ਖੜਾ ਜੀ, ਐਂ ਲੱਗਦਾ ਵੀ ਓਰੀਜਨਲ ਹੀ ਖੜਾ ਹੁੰਦਾ ਵੀ ਆ ਰਿਹਾ, ਦੇਖੋ। ਜੱਟ ਜੌਣਾ ਮੋੜ। ਬਾਬਾ ਜੀ, ਸਤਿ ਸ੍ਰੀ ਅਕਾਲ। ਠੀਕ ਹੋ ਜੀ? ਲਓ ਬਾਈ ਜੀ।
ਬੋਲ ਵੀ।
ਲਓ ਜੀ, ਆਹ ਦੇਖੋ, ਆਪਾਂ ਪਹੁੰਚ ਗਏ ਜੌਣਾ ਮੋੜ ਦੀ ਸਮਾਧ ਤੇ। ਲਓ ਜੀ, ਕਰੋ ਦਰਸ਼ਨ। ਦੇਖੋ, ਅਣਖੀ ਬੰਦੇ ਘੱਟ ਹੀ ਜਿਉਂਦੇ ਨੇ। ਦੇਖੋ, ਆਹ ਖੜਾ ਗਾ, ਰਿਵਾਲਵਰ ਵੀ ਐਂ ਲੱਗਦਾ ਓਰੀਜਨਲ ਹੀ ਆ। ਲਓ ਜੀ, ਜੌਣਾ ਮੋੜ ਦੀ ਸਮਾਧ ਤੇ। ਫਿਲਮਾਂ ਦੇ ਵਿੱਚ ਤਾਂ ਤੁਸੀਂ ਬਹੁਤ ਦੇਖਿਆ ਹੋਊ ਬਾਈ, ਤੇ ਓਰੀਜਨਲ ਆ ਹੁਣ ਦੇਖੋ ਤੁਸੀਂ, ਜੌਣਾ ਮੋੜ ਖੜਾ ਰਫਲ ਲਈ। ਤੇ ਲੌਂਗੋਵਾਲ ਵਿੱਚ ਤੀਆਂ ਲੁੱਟੀਆਂ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ ਜਾਂਦੇ ਹੋਏ। ਤੇ ਹੁਣ ਅਸੀਂ ਪਹੁੰਚੇ ਸੀਗੇ। ਲਓ, ਕਰੋ ਦਰਸ਼ਨ ਬਾਈ, ਓਰੀਜਨਲ ਜੌਣਾ ਮੋੜ ਆ ਬਾਈ, ਪਿੰਡ ਮੌੜਾਂ ਦੇ ਵਿੱਚ, ਹਨਾ।
ਲਾ ਵੀ ਲੱਡੂ ਮਿਲ ਗਿਆ।
ਲੈ, ਆਹ ਠੇਕੇਦਾਰ ਜੀ ਨੇ ਲੱਡੂ ਚੜ੍ਹਾਇਆ। ਹਾਂਜੀ, ਕਿਵੇਂ ਹੋ?
ਠੀਕ ਹੈ ਜੀ।
ਕਿਵੇਂ ਆ ਫਿਰ ਆਪਣੇ ਜੌਣਾ ਮੋੜ ਜੀ?
ਜੌਣਾ ਮੋੜ ਸਿਰਾ ਜਮਾ।
ਅੱਛਾ ਵੀਰੇ, ਮਤਲਬ ਹੁਣ ਇਹ ਜਿੱਥੇ ਲੌਂਗੋਵਾਲ ਤੀਆਂ ਲੁੱਟੀਆਂ ਸੀ, ਤੇ ਉੱਥੇ ਆਪਾਂ ਜਾਵਾਂਗੇ?
ਹਾਂ ਹਾਂ। ਨਾ, ਉੱਥੇ ਨਹੀਂ ਜਾਂਦੇ।
ਅੱਛਾ।
ਹਾਂ।
ਤੇ ਇਹਦਾ ਦੂਜਾ ਪਰਿਵਾਰ ਇੱਥੇ ਵੱਸਦਾ ਹੁਣ?
ਨਾ, ਪਰਿਵਾਰ ਇਹਦਾ ਕੋਈ ਨਹੀਂ ਰਿਹਾ।
ਅੱਛਾ।
ਪਰਿਵਾਰ ਇਹਦਾ ਕੋਈ ਨਹੀਂ ਰਿਹਾ ਹੈਗਾ।
ਅੱਛਾ।
ਪਰਿਵਾਰ ਤਾਂ ਸਾਰਾ ਖਤਮ ਕਰਤਾ ਸੀ ਦੁਸ਼ਮਣਾਂ ਨੇ।
ਅੱਛਾ, ਅੱਛਾ।
ਹਾਂ।
ਤੇ ਨਾਲੇ ਪਹਿਲਾਂ ਕਹਿੰਦੇ ਸੀ ਵੀ ਇੱਕ ਇਹਨਾਂ ਦੀ ਪਹਿਲਾਂ ਮੂਰਤੀ ਬਣਾਈ ਸੀ, ਉਹ ਕੋਈ ਚੱਕ ਕੇ ਲੈ ਗਿਆ।
ਉਹ ਪਹਿਲਾਂ ਕੋਈ ਚੱਕ ਕੇ ਲੈ ਗਿਆ ਸੀ, ਪਰ ਐਂਟੀ ਬੰਦੇ ਸੀ, ਚੱਕ ਕੇ ਲੈ ਗਏ ਕੋਈ।
ਅੱਛਾ।
ਹਾਂ।
ਤੇ ਹੁਣ ਇਹ ਦੂਹਰੀ ਵਾਰ ਮਤਲਬ ਨਵੀਂ ਬਣਾਈ ਆ ਪੱਕਾ?
ਦੁਬਾਰੇ ਬਣਾਈ ਆ।
ਹਾਂ, ਹੁਣ ਤਾਂ ਪੱਕੇ ਬਾਈ ਹਨਾ ਕੰਮ ਕਰਿਆ ਹੋਇਆ ਹੈਗਾ।
ਹਾਂ।
ਆਹ ਦੇਖੋ ਬਾਈ। ਲੈ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ, ਸਾਡਾ SHAAN PUNJAB ਤੇ ਸਬਸਕ੍ਰਾਈਬ ਕਰੋ ਚੈਨਲ। ਨਵੀਆਂ ਪੁਰਾਣੀਆਂ ਵੀਡੀਓ ਦੇਖਣ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ ਬਾਈ। ਲੈ ਬਾਈ, ਸਾਰਿਆਂ ਦਾ ਧੰਨਵਾਦ। ਲੈ ਆ ਖੜਾ ਜੱਟ ਜੌਣਾ ਮੋੜ। ਸੁੱਖਾਂ ਪਰ ਹੁੰਦੀਆਂ ਬਾਬਾ ਇੱਥੇ ਪੂਰੀਆਂ?
ਹਾਂ।
ਸੁੱਖਾਂ ਪੂਰੀਆਂ ਪਰ ਹੁੰਦੀਆਂ ਨੇ?
ਹਾਂ, ਪੂਰੀਆਂ।
ਤਾਂ ਹੀ ਡੱਬਾ ਚੜ੍ਹਾ ਕੇ ਜਾਂਦੇ ਲੋਕ।
ਹਾਂ, ਹਾਂ।
ਤਾਂ ਹੀ ਡੱਬਾ ਚੜ੍ਹਾ ਕੇ ਜਾਂਦੇ ਨੇ।
ਤੂੰ ਕਹਾਂ ਜਾਵੇ।
ਉਧਰ ਮੂੰਹ।
ਅੱਛਾ, ਕੁੜੀ ਬਾਹਰ ਗਈ ਸੀ, ਉਹ ਚੜਾ ਗਏ ਨੇ ਹੈਂ?
ਹਾਂ।
ਅੱਛਾ, ਸੱਚੇ ਮਨ ਨਾਲ ਜਿਹੜਾ ਇੱਥੇ ਪੂਰੀ ਅਰਦਾਸ ਕਰ ਪੂਰੀ ਹੁੰਦੀ ਆ।
ਹਾਂ।
ਅੱਛਾ ਜੀ।
ਹਾਂ।
ਠੀਕ ਆ।
ਐਂ ਤਾਂ ਸਿਆਣੇ ਬੰਦੇ ਹੋ, ਨਹੀਂ ਉਹ ਉੱਥੇ ਨਾ ਚਾਚਾ, ਉਹ ਉੱਥੇ ਨਾ ਚਾੜੇ।
ਹਾਂ ਹਾਂ ਹਾਂ, ਨਾ ਗੱਲ ਤਾਂ ਠੀਕ ਹੈਗੀ। ਨਾ ਗੱਲ ਜਮਾ ਸਹੀ ਹੈ। ਜੇ ਸੁੱਖ ਵਾਰ ਆਈ ਹੈ ਤਾਂ ਹੀ ਚਾੜ੍ਹ ਕੇ ਗਿਆ ਨਾ।
ਤਾਂ ਹੀ ਚੜ੍ਹ ਕੇ ਗਿਆ, ਬਹੁਤ ਆਉਂਦੇ ਨੇ।
ਅੱਛਾ।
ਡੱਬੇ ਬਹੁਤ ਆਉਂਦੇ, ਲੋਕ ਚਾੜ੍ਹ ਚਾੜ੍ਹ ਕੇ ਜਾਂਦੇ ਨੇ।
ਅੱਛਾ ਅੱਛਾ। ਇਹਦੀ ਪਹਿਲਾਂ ਕੋਈ ਮੂਰਤੀ ਜਿਹੜੀ ਬਣਾਈ ਸੀ, ਉਹ ਕੋਈ ਚੱਕ ਕੇ ਲੈ ਗਏ ਸੀ?
ਨਾ ਹੀ ਸੀ।
ਪਹਿਲਾਂ ਵੀ ਬਣਾਈ ਸੀ ਇੱਕ, ਕਹਿੰਦੇ ਉਹ ਕਰਤਾ ਸੀ ਨੁਕਸਾਨ, ਪਤਾ ਨਹੀਂ ਕੀ।
ਕਾਹਨੂੰ ਬਣਾਈ ਸੀ?
ਹਾਂ।
ਪੈਸੇ ਕਢਾ ਲਏ ਤੇ ਖਾ ਗਏ ਤੇ।
ਅੱਛਾ, ਖਾ ਗਏ ਸੀ ਪੈਸੇ।
ਹਾਂ।
ਅੱਛਾ ਅੱਛਾ।
ਬਾਹਮਣ ਦੀ ਖਾ ਗਿਆ।
ਅੱਛਾ ਅੱਛਾ।
ਬਾਹਮਣ ਦੀ ਤਾਂ ਸਿੱਧਾ ਜੀ, ਬਾਹਮਣ ਬਹੁਤ ਖਾ।
ਚੱਲ ਕੋਈ ਨਹੀਂ, ਉਹ ਤਾਂ ਪਹਿਲਾਂ ਵਾਲੇ ਹੁੰਦੇ ਸੀ ਬਾਪੂ।
ਉਹ ਪੈਸੇ ਪਿੰਡ ਚੋਂ ਕਢਾ ਲਏ ਤੇ।
ਹਾਂ।
ਉਹ ਪੈਸੇ ਖਾ ਗਏ।
ਅੱਛਾ।
ਇਹ ਫਿਰ ਉਧਰੋਂ ਕਲੱਬ ਹੋਇਆ ਇਕੱਠਾ। ਮੈਂ 5000 ਦੇਣਾ, ਮੈਂ ਚੀਜ਼ ਦੇਣਾ, ਪੈਸੇ ਇਕੱਠੇ ਕਰਕੇ ਫਿਰ ਹੋਇਆ।
ਫੇਰ ਬਣਾਈ।
ਫਿਰ ਇਹ ਲੋਕਾਂ ਨੇ ਆਖਿਆ, ਹੈਗਾ ਕਿੱਥੇ ਫੋਟੋ ਇਹਦੀ?
ਹਾਂ ਹਾਂ।
ਮੈਨੂੰ ਲੱਗਦਾ ਹੁਣੀ ਵੱਜੀ 5-4 ਸਾਲ ਦੀ ਟਿੱਕਰ ਸੀ ਉੱਥੇ।
ਹਾਂ।
ਉਹਦੇ ਨਾਲ ਫਾਹਾ ਦਿੱਤਾ ਸੰਸਾਰ।
ਅੱਛਾ।
ਉੱਥੋਂ ਲੈ ਗਏ ਫੋਟੋ।
ਅੱਛਾ ਅੱਛਾ ਅੱਛਾ।
ਤੇ ਬਾਪੂ, ਇਹਨਾਂ ਦਾ ਪਰਿਵਾਰ ਕੋਈ?
ਘਰ ਕੋਲ ਹੈਗਾ ਇਹਦਾ? ਘਰ ਹੈਗਾ ਇਹਦਾ?
ਘਰ ਤਾਂ ਵੇਚ ਗਏ, ਉਹ ਤੇ ਗਏ।
ਰਿਸ਼ਤੇਦਾਰ ਇਹਨਾਂ ਦੇ?
ਦੋ ਭਾਈ ਤੇ।
ਹਾਂ ਹਾਂ।
ਉਹ ਦੂਈ ਨੇ, ਦੂਏ ਇੱਕ ਨੇ ਅਕਰੇ ਵਾ ਕਰਾ ਲਿਆ।
ਅੱਛਾ।
ਨਾਲ।
ਕਿਸ਼ਨ ਦੀ ਬਹੂ ਨੇ?
ਹਾਂ, ਦੂਏ ਨੇ, ਇਹ ਜੋ ਜਿਉਣੇ ਤੋਂ ਦੂਏ ਨੇ।
ਹਾਂ, ਉਹ ਕਿਸ਼ਨ ਦੀ ਬਹੂ ਨੇ।
ਹਾਂ।
ਅੱਛਾ।
ਉਹ ਫਿਰ ਉਹਦੇ ਜਵਾਕ ਸੀ।
ਅੱਛਾ।
ਉਹਦੇ ਭਾਣਜੇ ਵੇਚ ਕੇ ਵਗ ਗਏ।
ਅੱਛਾ, ਉਹਦੇ ਭਾਣਜਿਆਂ ਨੇ ਵੇਚਤਾ ਗਾ।
ਭਾਣਜੇ।
ਅੱਛਾ, ਵੇਚਤਾ ਘਰ, ਇੰਨੀ ਗੱਲ। ਠੀਕ ਹੈ, ਠੀਕ।
ਘਰ ਤਾਂ ਹੈਗਾ ਉੱਥੇ, ਮੈਂ ਆਪ ਲਟਾਈਨਾਂ ਦੇਖਿਆ ਪੁਰਾਣੀਆਂ।
ਅੱਛਾ ਅੱਛਾ।
ਘਰ ਤਾਂ ਹੈਗਾ।
ਅੱਛਾ ਅੱਛਾ।
ਉਹ ਵੇਚ ਗਏ।
ਵੇਚ ਗਏ, ਰਿਸ਼ਤੇਦਾਰ ਵੇਚ ਗਏ ਮੰਨੋ।
ਹਾਂ, ਭਾਈ ਦਾ ਵਿੱਚ ਬਾਟਾ ਨਹੀਂ ਛੱਡਿਆ।
ਚਲੋ ਠੀਕ ਹੈ ਜੀ ਬਾਬਾ ਜੀ, ਧੰਨਵਾਦ।
ਧੰਨਵਾਦ ਤੁਹਾਡਾ।
ਧੰਨਵਾਦ।